ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ SUKHBIR SINGH BADAL ਵਰਕਰ ਮਿਲਣੀ ਕਰਨ ਦੇ ਲਈ ਅੱਜ BATHINDA ਪੁੱਜੇ। ਇਸ ਮਿਲਣੀ ਦੌਰਾਨ ਉਹਨਾਂ ਵਰਕਰਾਂ ਦੀਆਂ ਮੁਸ਼ਕਲਾਂ ਨੂੰ ਬੜੇ ਧਿਆਨ ਨਾਲ ਸੁਣਿਆ ਅਤੇ ਇਸ ਮੌਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਆਰਥਿਕ ਤੌਰ ਤੇ ਪਛੜੇ ਵਰਗਾਂ ਲਈ ਰਾਖਵਾਂਕਰਨ ਦੇ ਫੈਸਲੇ ਦਾ ਜੋ ਬਿੱਲ ਲੋਕ ਸਭਾ ਵਿੱਚ ਪਾਸ ਹੋਇਆ ਹੈ, ਉਸ ਤੇ ਬੋਲਦਿਆਂ ਉਹਨਾਂ ਦਾ ਕਹਿਣਾ ਹੈ ਕਿ ਜਨਰਲ ਕੈਟਾਗਰੀ ਦੇ ਗਰੀਬ ਵਰਗ ਦੇ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕਰਦਿਆਂ ਕਿਹਾ, ਕਿਸਾਨ, ਖੇਤ ਮਜ਼ਦੂਰਾਂ ਅਤੇ ਛੋਟੇ ਵਪਾਰੀਆਂ ਲਈ ਵਿਸ਼ੇਸ਼ ਰਾਹਤ ਦਿੱਤੀ ਜਾਵੇ। ਵਪਾਰੀਆਂ ਲਈ ਵੀਹ ਲੱਖ ਰੁਪਏ ਦੀ ਜੀਐਸਟੀ ਦੀ ਲਿਮਟ ਨੂੰ ਵਧਾ ਕੇ ਪਚੱਤਰ ਲੱਖ ਕੀਤਾ ਜਾਵੇ।
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵਧਾਈ ਦੇਣਾ ਚਾਹਣਾ ਹੈ, ਜਿਹੜਾ ਉਹਨਾਂ ਨੇ ਹਿਸਟੋਰਿਕ ਡਿਸੀਜਨ ਲਿੱਤਾ ਹੈ, ਜਿਹੜਾ ਬਿੱਲ ਲੋਕ ਸਭਾ 'ਚ ਪਾਸ ਹੋ ਗਿਆ ਤੇ ਰਾਜ ਸਭਾ 'ਚ ਅੱਜ ਫਾਈਨਲ ਸਟੇਜ ਤੇ ਪਾਸ ਹੈ, ਕਿ ਜਨਰਲ ਕੈਟਾਗਰੀ ਦੇ ਜਿਹੜੇ ਇਕਨੋਮਿਕਲੀ ਵੀਕਰ ਸੈਕਸ਼ਨ ਹੈ, ਜਿਨ੍ਹਾਂ ਨੂੰ ਲਗਾਤਾਰ ਆਜ਼ਾਦੀ ਦੇ ਬਾਅਦ ਇਗਨੋਰ ਹੋਏ, ਜਿਨ੍ਹਾਂ ਦਾ ਰਾਈਟ ਸੀ ਪਰ ਉਹਨਾਂ ਨੂੰ ਕੋਈ ਓਪਰਚੁਨਿਟੀ ਨਹੀਂ ਮਿਲੀ, ਉਹ ਰਿਜ਼ਰਵੇਸ਼ਨ ਦੇ ਕੇ ਦਸ ਪਰਸੈਂਟ, I think ਇੱਕ ਵੱਡੀ ਓਪਰਚੁਨਿਟੀ ਇੱਕ ਗਰੀਬ ਨੂੰ ਮਿਲੀ ਹੈ ਤੇ ਜਿਹੜੀ ਪਹਿਲੇ ਅਵੇਲੇਬਲ ਨਹੀਂ ਸੀ। ਆ ਇੱਕ ਬੜਾ ਵੱਡਾ ਹਿਸਟੋਰਿਕ ਫੈਸਲਾ ਹੈ। ਦੂਜੀ ਗੱਲ ਜਿਹੜਾ ਮੈਂ ਕਹਿਣਾ ਚਾਹਣਾ ਕਿ ਅਸੀਂ ਪ੍ਰਾਈਮ ਮਿਨਿਸਟਰ ਨੂੰ ਮੈਂ ਅਪੀਲ ਵੀ ਕਰਦਾ, ਕੋਈ ਸਪੈਸ਼ਲ ਪੈਕੇਜ ਕਿਸਾਨ ਵਾਸਤੇ, ਖੇਤ ਮਜ਼ਦੂਰ ਵਾਸਤੇ ਤੇ ਛੋਟੀ ਵਪਾਰੀ ਵਾਸਤੇ ਇਮੀਡੀਏਟਲੀ ਅਨਾਉਂਸ ਕਰਨਾ ਚਾਹੀਦਾ ਹੈ। ਭਾਵੇਂ ਜਿਹੜਾ ਅੱਗੇ ਜੀਐਸਟੀ ਕਾਉਂਸਲ ਜਿਹੜਾ ਆ ਰਿਹਾ ਕਿ ਜਿਹੜੇ ਵਪਾਰੀ ਹੈ, ਜਿਹੜੀ ਅੱਜ ਉਹਨਾਂ ਦੀ ਲਿਮਿਟ ਹੈ ਵੀਹ ਲੱਖ ਰੁਪਏ ਦੀ, ਜਿਹੜੀ ਵੀਹ ਲੱਖ ਰੁਪਏ ਦੀ ਲਿਮਿਟ ਹੈ ਜਿੱਥੇ ਜੀਐਸਟੀ ਐਗਜ਼ੈਂਪਸ਼ਨ ਹੈ, that limit should be increased, ਵੀਹ ਤੋਂ ਲੈ ਕੇ ਪਚੱਤਰ ਲੱਖ ਤੱਕ ਕਰ ਦੇਣ। ਬਹੁਤ ਵੱਡਾ ਸੈਕਸ਼ਨ ਹੈ ਵਪਾਰੀ ਦਾ ਜਿਨ੍ਹਾਂ ਨੂੰ ਉਹ ਰਾਹਤ ਮਿਲ ਜਾਣੀ ਹੈ। ਮੈਂ ਜਦੋਂ ਦੇ ਪ੍ਰਧਾਨ ਮੰਤਰੀ ਜੀ ਬੈਂਕ ਆਪਣੇ ਆਏ ਸੀ ਗੁਰਦਾਸਪੁਰ, ਉਦੋਂ ਵੀ ਮੈਂ ਰਿਕੁਐਸਟ ਕੀਤੀ ਸੀ, ਜਿਵੇਂ ਇੰਡਸਟਰੀ ਨੂੰ ਇਨਵੈਸਟਮੈਂਟ ਸਬਸਿਡੀ ਦਿੱਤੀ ਜਾਂਦੀ ਹੈ, ਉਵੇਂ ਫਾਰਮਿੰਗ ਵਿੱਚ ਵੀ ਇਨਵੈਸਟਮੈਂਟ ਸਬਸਿਡੀ ਦਿੱਤੀ ਜਾਏ, ਪ੍ਰੋਡਕਸ਼ਨ ਸਬਸਿਡੀ, ਸੋ that ਜਿਹੜਾ ਫਾਰਮਰ ਹੈ, ਕਿਉਂਕਿ ਜਿਹੜੀ ਫਾਰਮਰ ਦੀ ਜਿਹੜਾ ਰਾਅ ਮਟੀਰੀਅਲ ਹੈ ਉਹਦੇ 'ਚ ਫਾਰਮਰ ਦਾ ਕੋਈ ਕੰਟਰੋਲ ਨਹੀਂ ਹੈ। ਪ੍ਰਾਈਵੇਟ ਸੈਕਟਰ ਦਾ ਪੈਸਟੀਸਾਈਡ ਹੋਣ, ਖਾਦ, ਉਹਨਾਂ ਦੀ ਕੀਮਤਾਂ ਵੱਧਦੀ ਜਾਂਦੀਆਂ, ਪਰ ਜਿਹੜੀ ਆਊਟਪੁੱਟ ਹੈ ਉਹਦੇ ਤੇ ਗਵਰਨਮੈਂਟ ਕੰਟਰੋਲ ਹੈ, ਫਿਕਸ ਕੀਤੀ ਜਾਂਦੀ ਹੈ। ਸੋ ਜਿਹੜਾ ਉਹਨੂੰ ਵਾਸਤੇ ਇਨਕਰੇਜ ਕਰਨ ਵਾਸਤੇ ਜਿਹੜਾ ਜਿਹੜੀ ਆਪਣੀ ਫਾਈਨੈਂਸ਼ੀਅਲ ਪ੍ਰੋਬਲਮ ਫਾਰਮਰ ਨੂੰ ਆਉਂਦੀ ਹੈ, ਉਹ ਇੱਕੋ ਹੀ ਹੱਲ ਹੋ ਸਕਦੀ ਜਿਹੜੇ ਹਰ ਸਾਲ ਉਹਨੂੰ ਕੋਈ ਇਨਵੈਸਟਮੈਂਟ ਸਬਸਿਡੀ ਦਿੱਤੀ ਜਾਏ। ਤੇ ਇੱਕ ਲੋਕਾਂ ਵਿੱਚ ਮੈਂ ਪਿਛਲੇ ਕਈ ਦਿਨਾਂ ਦਾ ਮੈਂ ਜਨਤਾ ਵਿੱਚ, ਆਪਣੇ ਵਰਕਰਾਂ ਵਿੱਚ ਮਿਲਿਆ, ਇੱਕ ਗੱਲ ਜਿਹੜੀ ਵੱਡੀ ਆ ਰਹੀ ਹੈ, ਕਈ ਲੋਕਾਂ ਨੇ ਮੈਨੂੰ, ਜਨਤਾ ਨੇ ਮੈਨੂੰ ਵਿਚਾਰਾਂ ਕੀਤੀਆਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਨਾਲ ਚਾਰ ਸੌ ਵੀਹ ਕੀਤੀ ਹੈ ਫਰਾਡ। ਫਰਾਡ ਕੀ ਹੈ? ਆ ਪੋਲੀਟੀਕਲ ਸਟੇਟਮੈਂਟ ਨਹੀਂ ਹੈ ਆ ਮੈਂ। ਫਰਾਡ ਕੀ ਹੈ? ਜੇ ਤੁਸੀਂ ਕੋਈ ਲਿਖ ਕੇ ਇੱਕ ਜ਼ਬਾਨ ਦਿਓ, ਲਿਖ ਕੇ ਜ਼ਬਾਨ ਦਿਓ, ਅੰਡਰ ਯੋਰ ਸਿਗਨੇਚਰ ਦਿਓ, ਉਹਦੇ ਬਾਅਦ ਤੁਸੀਂ ਕੋਈ ਚੀਜ਼ ਹਾਸਲ ਕਰ ਲਓ ਤੇ ਤੁਸੀਂ ਉਹਦੇ ਜਿਹੜੇ ਤੁਸੀਂ ਕਮਿਟ ਕੀਤਾ ਸੀ ਨਾ ਪੂਰੀ ਕਰੋ, ਆ ਚਾਰ ਸੌ ਵੀਹ ਇਹਦਾ ਕੇਸ ਬਣਦਾ। ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਦੋ ਫਾਰਮ ਭਰਾਏ, ਇੱਕ ਤਾਂ ਕਰਜ਼ੇ ਦੇ, ਜਿੱਥੇ ਉਹਨੇ ਲਿਖਿਆ ਮੈਂ ਕੈਪਟਨ ਅਮਰਿੰਦਰ ਸਿੰਘ ਪ੍ਰੋਮਿਸ ਕਰਦਾ ਕਿ ਤੁਸੀਂ ਜੇ ਸਾਡੀ ਸਰਕਾਰ ਆਉਂਦੀ ਹੈ ਤੇ ਅਸੀਂ ਤੁਹਾਡਾ ਕਰਜ਼ਾ ਸਾਰਾ ਮਾਫ ਕਰਾਂਗੇ। ਇੱਕ ਫਾਰਮ ਨੌਜਵਾਨਾਂ ਤੋਂ ਭਰਾਇਆ ਸੀ ਕਿ ਮੈਂ ਕੈਪਟਨ ਅਮਰਿੰਦਰ ਸਿੰਘ ਪ੍ਰੋਮਿਸ ਕਰਦਾ ਕਿ ਮੋਬਾਈਲ ਫੋਨ ਮੈਂ ਨੌਜਵਾਨਾਂ ਨੂੰ ਦੇਵਾਂਗਾ, ਜਿਹਦੇ ਨਾਂ ਤੇ ਬਾਈ ਨੇਮ ਅਗਰੀਮੈਂਟ ਹੋਇਆ। This is not a political statement, it is a written agreement, written affidavit. ਤੁਸੀਂ ਜਾਣਦੇ ਹੋ ਸਾਡੀ ਸਰਕਾਰ ਆਈ ਸੀ ਉਦੋਂ ਅਸੀਂ ਐਫੀਡੇਵਿਟ ਬੰਦ ਕਰਤੇ ਸੀ। ਅਸੀਂ ਕਿਉਂ ਕੀ ਕਿਹਾ ਸੀ ਉਦੋਂ ਕਿ ਕੋਈ ਵੀ ਆਪਣੇ ਦਸਤਖਤ ਨਾਲ ਲਿਖ ਦੇ, ਤੁਸੀਂ ਆਪਣਾ ਡੈਥ ਸਰਟੀਫਿਕੇਟ ਆਪਣਾ ਆਪਣੇ ਅਥੈਂਟੀਕੇਟ ਕਰਨੇ ਆ, ਪਹਿਲੇ ਐਫੀਡੇਵਿਟ ਦੇਣਾ ਪੈਂਦਾ ਸੀਗਾ, ਕੋਈ ਐਫੀਡੇਵਿਟ ਦੇਣ ਦੀ ਲੋੜ ਨਹੀਂ। ਕੋਰਟ ਤੁਸੀਂ ਇਕੱਲਾ ਹੀ ਲਿਖਦੇ ਹੋ ਕਿ I so and so certify and that will be considered as law. Captain Amarinder Singh ਨੇ ਆ ਬਹੁਤ ਵੱਡਾ ਚਾਰ ਸੌ ਵੀਹ ਦਾ ਫਰਾਡ ਕੀਤਾ। Case should be registered against him, otherwise we will go to the court. ਆ ਵੱਡਾ ਮੈਂ ਕਹਿੰਦਾ ਧੋਖਾ ਹੈ। ਧੋਖਾ means it's a fraud to the farmer, fraud to the youngsters. ਜਿਹੜਾ ਮੈਂ ਕੈਪਟਨ ਸਾਹਿਬ ਨੂੰ ਇੱਕ ਪੁੱਛਣ ਜਾਣਾ ਹੈ ਕਿ ਜਦੋਂ ਉਹ ਰਾਹੁਲ ਗਾਂਧੀ ਨੂੰ ਕੋਲੇ ਮਿਲ ਗਏ, ਉਹਨਾਂ ਨੇ ਰਾਹੁਲ ਗਾਂਧੀ ਨੂੰ ਕਿਹਾ ਨਹੀਂ,
ਕੱਲ
ਉਹਨੂੰ ਪੁੱਛਿਆ ਨਹੀਂ ਕਿ ਆਪਣੇ ਕਮਲਨਾਥ ਨੂੰ ਕਿਉਂ ਮੁੱਖ ਮੰਤਰੀ ਬਣਾਇਆ
ਟਾਈਟ ਕਮਲਨਾਥ ਟਾਈਟਲਰ ਨੂੰ ਕਿਉਂ ਨਹੀਂ ਕੱਢਿਆ ਅੰਦਰ?
ਤੇ ਜਿਹੜੇ ਦੂਜੇ ਟਾਈਟਲਰ ਹੈ ਉਹਨੂੰ ਕਿਉਂ ਨਹੀਂ ਐਕਸਪੈਲ ਕੀਤਾ? ਕੀ ਉਹ ਵੇਟ ਕਰ ਰਿਹਾ ਜਦੋਂ ਅਰੈਸਟ ਹੋਊਗਾ ਉਦੋਂ ਟਾਈਟਲਰ ਐਕਸਪੈਲ ਹੋਊਗਾ?
ਕੋਰਟ ਨੇ ਕੋਰਟ ਨੇ ਕਿਹਾ।
ਮੈਂ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਆਪਾਂ ਤੇ ਕਾਂਗਰਸ ਲੀਡਰਸ਼ਿਪ ਨੂੰ
ਸਿੱਖ ਨਹੀਂ ਗਿਆ।
ਕਿ ਤੁਸੀਂ ਪੰਜਾਬ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਦੇ ਹੋ, ਕੋਈ ਪੰਜਾਬੀਆਂ ਨੇ, ਸਿੱਖ ਕੌਮ ਨੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਚੁਣਿਆ। ਫੈਸਲਾ ਕਰ ਲਓ ਕਿ ਤੁਸੀਂ ਮੁੱਖ ਮੰਤਰੀ ਪੰਜਾਬ ਦੇ ਆ, ਸਿੱਖ ਕੌਮ ਦੇ ਆ ਜਾਂ ਗਾਂਧੀ ਪਰਿਵਾਰ ਦੇ ਆ। ਤੁਹਾਡੀ ਲਾਇਲਟੀ ਪੰਜਾਬ ਪ੍ਰਤੀ ਹੈ ਕਿ ਗਾਂਧੀ ਪਰਿਵਾਰ ਤਰਫ ਹੈ? ਆਹ ਕੁਐਸਚਨ ਮੈਂ ਕੈਪਟਨ ਨੂੰ ਪੁੱਛਣਾ ਚਾਹੁੰਦਾ। ਹਾਈ ਕੋਰਟਸ ਨੇ ਕੈਪਟਨ ਅਮਰਿੰਦਰ ਗਾਂਧੀ ਪਰਿਵਾਰ ਨੂੰ ਐਜ਼ ਅਕਿਊਜ਼ਡ ਕਹਿ ਦਿੱਤਾ ਹੈ, ਉਹਨਾਂ ਦੀ ਜਿਹੜੀ ਉਹਨਾਂ ਦੀ ਜਿਹੜੀ ਹਾਈ ਕੋਰਟ ਦੇ ਆਰਡਰ ਨਾਲ। ਤੇ ਤੁਸੀਂ ਕਿਹਦੇ ਨਾਲ ਖੜਦੇ ਹੋ? ਪੰਜਾਬੀਆਂ ਨਾਲ ਖੜਦੇ ਹੋ, ਸਿੱਖ ਕੌਮ ਨਾਲ ਖੜਦੇ ਹੋ ਜਾਂ ਗਾਂਧੀ ਪਰਿਵਾਰ ਨਾਲ ਖੜਦੇ ਹੋ? ਆ ਪੰਜਾਬ ਦੀ ਜਨਤਾ ਜਾਨਣਾ ਚਾਹੁੰਦੀ ਹੈ।